ਕਰ ਗੌਰ ਹੱਥ ਦੀਆਂ ਉਂਗਲੀਆਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਹੈ। ਇੰਜ ਹੀ ਫਰਕ ਹੈ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਹੈ। ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਬਿਲਕੁਲ ਹੀ ਮਗਰੂਰ ਹੈ। ਕੋਈ ਮੁਖਲਸ ਦਿਲ ਵਿੱਚ ਵਸਦਾ ਏ, ਉਹ ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ। ਤੇ ਔਖੇ ਪੈਂਡੇ ਰੱਬ ਨਾ ਮਿਲਿਆ, ਥੱਕ ਹਾਰ ਕੇ ਸੌਂ ਕੇ ਬੁੱਲ੍ਹਿਆ। ਹਾਏ ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਖੋ ਕੇ ਬੁੱਲ੍ਹਿਆ। ਤੇ ਦਿਨ ਲੰਘ ਗਏ ਨੇ ਸੁੱਖਾਂ ਵਾਲੇ, ਗਮਾਂ ਦੀ ਆ ਗਈ ਰਾਤ ਵੇ ਬੁੱਲ੍ਹਿਆ। ਕੱਲੀ ਜਾਨ ਤੇ ਕੁੱਪ ਹਨੇਰਾ, ਹਾਏ ਕੱਲੀ ਜਾਨ ਤੇ ਕੁੱਪ ਹਨੇਰਾ, ਹਾਏ ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ, ਸੰਗੀ ਛੱਡ ਗਏ ਰਾਹ ਵਿੱਚ ਵੇ ਬੁੱਲ੍ਹਿਆ। ਆਪ ਦੁਖੀ ਮੁੱਕ ਜਾਂਦੇ, ਪਰ ਦੁੱਖ ਨਹੀਂ ਮੁੱਕਦੇ। ਦੁੱਖਾਂ ਦੇ ਰੋਗੀ ਦੁੱਖਾਂ ਵਿੱਚ ਮਰ ਮੁੱਕਦੇ। ਕੋਈ ਨਾ ਵਸੀਲਾ ਬਣਦਾ ਜਾਨ ਬਚਾਉਣ ਦਾ, ਲੱਗ ਜਾਂਦਾ ਤੀਰ ਜਿਹਨੂੰ ਦੁੱਖਾਂ ਦੀ ਕਮਾਨ ਦਾ, ਲੱਗ ਜਾਂਦਾ ਤੀਰ ਜਿਹਨੂੰ ਦੁੱਖਾਂ ਦੀ ਕਮਾਨ ਦਾ। ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਢਾਵਾਂ ਮੰਦਰ ਨੂੰ। ਆਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ, ਇੱਕ ਦੂਜੇ ਦੇ ਅੰਦਰ ਨੂੰ। ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਦੇਖੇ। ਹੀਰੇ ਦਾ ਕੋਈ ਮੁੱਲ ਨਾ ਤਾਰੇ, ਖੋਟੇ ਸਿੱਕੇ ਚੱਲਦੇ ਦੇਖੇ। ਤੇ ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਦੇਖੇ। ਤੇ ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਦੇਖੇ। ਤੇ ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਦਿਲ ਗਲਦੇ ਦੇਖੇ। ਤੇ ਜਿੰਨਾ ਕਦਰ ਨਾ ਕੀਤੀ ਯਾਰ ਦੀ, ਉਹ ਜਿੰਨਾ ਕਦਰ ਨਾ ਕੀਤੀ ਰੱਬ ਦੀ, ਉਹ ਬੁੱਲ੍ਹਿਆ ਹੱਥ ਖਾਲੀ ਉਹ ਮਲਦੇ ਦੇਖੇ, ਹੱਥ ਖਾਲੀ ਉਹ ਮਲਦੇ ਦੇਖੇ। ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਲੱਭਾ, ਸਜਦੇ ਕਰ ਕਰ ਹਾਰੇ। ਰੱਬ ਤਾਂ ਤੇਰੇ ਅੰਦਰ ਵਸਦਾ, ਵਿੱਚ ਕੁਰਾਨ ਇਸ਼ਾਰੇ। ਉਹ ਬੁੱਲ੍ਹਿਆ ਰੱਬ ਉਹਨੂੰ ਮਿਲਦਾ, ਜੋ ਨਫਸ ਆਪਣੇ ਨੂੰ ਮਾਰੇ, ਜੋ ਨਫਸ ਆਪਣੇ ਨੂੰ ਮਾਰੇ।
ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀਂ। ਉਹ Bulleh Shah, ਯਾਰ ਭਾਵੇਂ ਕਿੰਨਾ ਵੀ ਗਰੀਬ ਹੋਵੇ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀਂ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀਂ। ਲੁਕ ਲੁਕ ਜੀਣਾ ਤੇ ਮਰਨਾ ਕੀ, ਇੰਜ ਹੋਣਾ ਕੀ ਤੇ ਕਰਨਾ ਕੀ। ਜਦੋਂ ਇਸ਼ਕ ਸਮੁੰਦਰੇ ਕੁੱਦ ਜਾਣਾ, ਫਿਰ ਡੁੱਬਣਾ ਕੀ ਤੇ ਤਰਨਾ ਕੀ। ਤੇ ਆਸਤੇ ਆਸਤੇ ਉਮਰ ਗੁਜ਼ਾਰੀ, ਝੱਲੇ ਖਾਰ ਹਜ਼ਾਰਾਂ। ਮਾਲੀ ਬਾਗ ਨਾ ਵੇਖਣ ਦਿੰਦਾ, ਆਈਆਂ ਜਦੋਂ ਬਹਾਰਾਂ। ਤੇ ਬਸ ਮੇਰਾ ਕੁਝ ਵਸ ਨਾ ਚੱਲਦਾ, ਕੀ ਤੂੰ ਸਾਡਾ ਖੋਣਾ। ਲਿੱਸੇ ਦਾ ਕੀ ਜ਼ੋਰ ਮੁਹੰਮਦ, ਨਸ ਜਾਣਾ ਜਾਂ ਰੋਣਾ। ਤੇ ਦੋ ਘੜੀਆਂ ਰੁਕ ਜਾ ਤਕਦੀਰੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਅੱਜ ਮੁੱਕਦੇ ਹੋਏ ਸਾਵਾਂ ਲਈ ਦੋ ਦਿਲ ਦੇ ਬੋਲ ਸੁਣਾ ਲੈਣ ਦੇ। ਤੇ ਉਹਨੇ ਸਾਰੀ ਹਯਾਤੀ ਅਜਮਾਇਆ ਏ, ਅੱਜ ਮੈਨੂੰ ਯਾਰ ਅਜਮਾ ਲੈਣ ਦੇ। ਤੇ ਮੈਂ ਜਾਨ ਹਵਾਲੇ ਕਰ ਦੇਵਾਂ, ਇਸ ਜਾਨ ਦਾ ਮਾਲਕ ਆ ਲੈਣ ਦੇ, ਇਸ ਜਾਨ ਦਾ ਮਾਲਕ ਆ ਲੈਣ ਦੇ। ਤੇ ਰੋਗਾਂ ਵਿੱਚੋਂ ਰੋਗ ਅਨੋਖਾ, ਜਿਸ ਦਾ ਨਾਮ ਹੈ ਗਰੀਬੀ। ਔਖੇ ਵੇਲੇ ਛੱਡ ਜਾਂਦੇ ਨੇ ਰਿਸ਼ਤੇਦਾਰ ਕਰੀਬੀ। ਤੇ ਜਾਤਾਂ ਦਾ ਤੂੰ ਮਾਨ ਕਰੀਂ ਨਾ, ਕੱਢ ਦੇ ਸਭ ਭੁਲੇਖੇ। ਬੁੱਲ੍ਹੇ ਵਰਗੇ ਕੰਜਰਾਂ ਦੇ ਘਰ, ਸੌਦਾ ਢੋਂਹਦੇ ਵੇਖੇ। ਤੇ ਇਸ਼ਕ ਲੁੱਟਦਾ ਏ ਪੈਗੰਬਰਾਂ ਵਲੀਆਂ ਨੂੰ, ਇਹਨੇ ਤਾਂ ਬਾਦਸ਼ਾਹਾਂ ਦੀ ਬਾਦਸ਼ਾਹੀ ਲੁੱਟ ਲਈ। ਉਹ ਤੇਰਾ ਹਜੇ ਕੀ ਲੁੱਟਿਆ ਬੁੱਲ੍ਹਿਆ, ਉਹ ਇਸ ਇਸ਼ਕ ਨੇ ਤਾਂ ਖੁਦਾ ਦੀ ਖੁਦਾਈ ਲੁੱਟ ਲਈ, ਇਸ ਇਸ਼ਕ ਨੇ ਤਾਂ ਖੁਦਾ ਦੀ ਖੁਦਾਈ ਲੁੱਟ ਲਈ। ਆ ਬੁੱਲ੍ਹਿਆ ਚਰਖਾ ਕੱਤੀਏ, ਕੱਤੀਏ ਸਾਹਾਂ ਵਾਲੀ ਪੂਣੀ ਨੂੰ। ਰੱਬ ਤਾਂ ਤੇਰੇ ਅੰਦਰ ਵਸਦਾ, ਕੀ ਕਰਨਾ ਲਾ ਕੇ ਧੂਣੀ ਨੂੰ, ਕੀ ਕਰਨਾ ਲਾ ਕੇ ਧੂਣੀ ਨੂੰ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।